ਮੈਂ ਤਾਂ ਡਾਕਟਰ ਕੋਲੇ ਜਾਊਂਗਾ, ਤੁਹਾਡੇ ਕੋਲੇ ਆਊਂਗਾ, ਜਿਹਦੇ ਕੋਲੇ ਲੋੜ ਆ ਮੈਂ ਤਾਂ ਉਸੇ ਕੋਲੇ ਜਾਊਂਗਾ ਨਾ।
ਜੀ।
ਇਸ ਕਰਕੇ ਹੁਣ ਮੈਂ ਕੱਲ੍ਹ ਵੀ ਆਇਆ, ਕੱਲ੍ਹ ਵੀ ਗੱਲ ਕੀਤੀ, ਉਹ ਕਮੇਟੀ ਵਾਲੇ ਆਏ।
ਸੋ ਇਸ ਕਰਕੇ ਸਰ ਸਾਡੇ ਸੈਂਟੀਮੈਂਟਸ ਹਰਟ ਹੋਏ ਨੇ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਥੇ ਬੈਠੇ ਹਾਂ ਪਿਛਲੇ 2 ਸਾਲਾਂ ਤੋਂ, ਤੇ ਜਿਨ੍ਹਾਂ ਨੇ ਆਰਡਰ ਦੇ ਕੇ ਬੰਬ ਚਲਾਏ ਨੇ ਔਰ ਜਿਹੜੇ ਅਫਸਰ ਬੰਬ ਚਲਾ ਰਹੇ ਸੀ, ਦੇ ਵਰ ਐਕਚੁਅਲੀ ਲਾਈਕ, ਮਤਲਬ ਹੱਸ ਰਹੇ ਸੀ ਉਹ। ਉਹ ਹੱਸ ਹੱਸ ਕੇ ਚਲਾ ਰਹੇ ਸੀ ਐਵੇਂ। ਭਰਾਵਾ, ਪਾਕਿਸਤਾਨ ਬਣਾਤਾ ਫਿਰ ਤੁਸੀਂ, ਇਹਦਾ ਮਤਲਬ ਅਫਗਾਨਿਸਤਾਨ ਬਣਾਤਾ। ਇਹਦਾ ਮਤਲਬ ਵੀਰ ਜੀ, ਇਹ ਲੋਕ ਸਾਡੇ ਨਾਲ ਵਿਤਕਰਾ ਕਰਦੇ ਨੇ। ਭਰਾ ਭਰਾ ਤੇ ਬੰਬ ਨਹੀਂ ਚਲਾਏਗਾ ਭਾਜੀ ਜੈ ਪ੍ਰਕਾਸ਼ ਸਿੰਘ ਜੀ ਕਦੀ। ਇਹ ਭਰਾਵਾਂ ਦੀ ਇੱਕ ਲਿਮਿਟ ਕ੍ਰਾਸ ਹੋਈ ਹੈ ਤੇ ਬੰਬ ਚੱਲੇ ਨੇ, ਨਹੀਂ ਤੇ 2 ਸਾਲ ਚ ਕਿਉਂ ਨਹੀਂ ਚੱਲੇ? ਇਸ ਕਰਕੇ ਅਸੀਂ ਇਹਨੂੰ ਨਿੰਦਦੇ ਹਾਂ। ਅਸੀਂ ਚਾਹੁੰਦੇ ਹਾਂ ਉਹ ਅਫਸਰਾਂ ਨਾਲ ਸਾਨੂੰ ਮਿਲਾਇਆ ਜਾਵੇ ਜਿਨ੍ਹਾਂ ਨੇ ਆਰਡਰ ਦਿੱਤੇ ਨੇ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਕਿਉਂ ਦਿੱਤੇ? ਅਗਰ ਤੁਸੀਂ ਦੇ ਦਿੱਤੇ ਸੀ, ਕੀ ਤੁਸੀਂ ਭਰਾ ਭਰਾ ਖਤਮ ਕਰਤਾ ਫਿਰ ਰਿਲੇਸ਼ਨ? ਜੇ ਉਹ ਕਹਿੰਦੇ ਨੇ ਹਾਂਜੀ ਕਰਤਾ, ਫਿਰ ਅਸੀਂ ਵੀ ਗੱਲ ਕਰੀਏ ਆਪਣੇ ਅੱਗੇ ਨਾਲ, ਅਸੀਂ ਵੀ ਪੰਥ ਦਾ ਇੱਕ ਸੱਦਾ ਦਈਏ ਉਰੇ। ਪੰਥ ਸੱਦਾਂਗੇ ਵੀਰ ਜੀ ਅਸੀਂ। ਇਹ ਗੁਰੂ ਗੋਬਿੰਦ ਸਿੰਘ ਜੀ ਦਾ ਪੰਥ ਹੈ। ਕੌਮੀ ਇਨਸਾਫ ਮੋਰਚਾ ਕੌਮ ਨੇ ਲਾਇਆ ਹੋਇਆ ਹੈ। ਸਾਰੇ ਜਥੇਦਾਰਾਂ ਨੂੰ, ਸਾਰੀਆਂ ਟਕਸਾਲਾਂ ਨੂੰ, ਸਾਰੇ ਨਿਹੰਗ ਸਿੰਘਾਂ ਨੂੰ ਸੱਦੋ ਉਰੇ, ਠੀਕ ਹੈ ਨਾ ਜੀ? ਜੇ ਅਗਰ ਖਨੌਰੀ ਮਹਾਂ ਪੰਚਾਇਤ ਹੋ ਸਕਦੀ ਹੈ, ਇੱਥੇ ਵੀ ਹੋ ਸਕਦੀ ਹੈ।
ਸਰਬਜੀਤ ਜੀ।
ਵਰਲਡ ਸਿੱਖ ਪਾਰਲੀਮੈਂਟ ਬੁਲਾਈ ਜਾਵੇ, ਸਾਰੇ ਕੈਨੇਡਾ, USA, London, ਸਾਰੇ ਸਿੱਖਾਂ ਨੂੰ ਬੁਲਾਓ ਉਰੇ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਚੰਡੀਗੜ੍ਹ ਪੁਲਿਸ ਨੇ ਮਾਰੇ ਨੇ ਬਾਈ।
ਮੇਰੀ ਗੱਲ ਸੁਣੋ।
ਇਹ ਮੈਂ ਮਸ਼ਹੂਰ ਇੱਕ ਡਾਇਲੌਗ ਚੱਲਦਾ ਆਇਆ ਹੈ ਵੀ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ।
ਮੇਰੀ ਗੱਲ ਸੁਣੋ।
ਚੰਡੀਗੜ੍ਹ ਵਾਲੇ ਐਂ ਕਰਨਗੇ?
ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ, ਸਾਡੇ ਲਈ ਦਿੱਤੀ ਹੈ, ਮਨੁੱਖਤਾ ਲਈ ਦਿੱਤੀ ਹੈ।
ਮਨੁੱਖਤਾ ਲਈ ਦਿੱਤੀ ਹੈ।
ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਕੁਝ ਵਾਰ ਦਿੱਤਾ।
ਹੈਂ? ਫਿਰ ਉਸੇ ਮਨੁੱਖਤਾ ਦਾ
ਦੇਖੋ, ਨਹੀਂ, ਮਨੁੱਖਤਾ, ਅਸੀਂ ਯਾਰ, ਤੁਸੀਂ ਵੀ ਉਸ ਧਰਤੀ ਪਰ, ਅਸੀਂ ਵੀ ਉਸ ਧਰਤੀ, ਸਾਡਾ ਕੰਮ ਹੋਰ ਹੈ, ਤੁਹਾਡਾ ਕੰਮ ਹੈ। ਅਸੀਂ ਇੱਕ ਭਾਈਬੰਦੀ ਲਈ ਆਏ ਹਾਂ ਇੱਥੇ, ਅਸੀਂ ਇੱਕ ਦੂਜੇ ਨੂੰ ਤਾਅਨੇ ਮਾਰਨ ਨਹੀਂ ਆਏ।
ਨਹੀਂ।
ਅਸੀਂ ਦੇਖੋ ਭਾਜੀ,
ਗੱਲ ਕਰ ਰਹੇ, ਡਿਸਕਸ਼ਨ ਹੈ ਇਹ, ਡਿਸਕਸ਼ਨ। ਅੱਛਾ, ਤੁਸੀਂ ਅੱਛੇ ਲੈਵਲ ਦੇ ਅਫਸਰ ਹੋ, ਇੱਕ ਹੋਰ ਗੱਲ ਦਾ ਜਵਾਬ ਦਿਓ ਜੀ।
ਕਿੰਨੀ ਲੈਵਲ ਸਾਡਾ ਹੈ।
80 ਸਾਲ, ਦੇਖੋ, ਸੁਣ ਤਾਂ ਲਓ ਜੀ, ਹੁਣ ਤੁਸੀਂ ਡਿਸਕਸ ਤਾਂ ਕਰਨ ਆਏ ਨਾ ਸਾਡੇ ਨਾਲ। 75-80 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ। ਸਭ ਤੋਂ ਵੱਡੀ ਸਜ਼ਾ ਇਹ ਯੋਧੇ ਕੱਟ ਰਹੇ ਨੇ, 35-35 ਸਾਲ ਹੋ ਗਏ ਵੀਰ ਜੀ ਅੰਦਰ ਬੈਠੇ ਨੇ। ਦੱਸੋ, ਇਹ ਕੋਈ ਲਾਅ ਹੈ? ਤੁਸੀਂ ਜਵਾਬ ਦਿਓ ਇਸ ਗੱਲ ਦਾ ਵੀ ਇਹ ਕਿਹੜਾ ਲਾਅ ਹੈ? ਤੁਸੀਂ ਸਾਨੂੰ ਕਿਹੜਾ ਕਨਸਟੀਟਿਊਸ਼ਨ, ਕਿਹਦੇ ਚ ਲਿਖਿਆ ਹੋਇਆ ਕਿ 35 ਸਾਲ ਬਾਅਦ ਵੀ ਬੰਦੇ ਨਹੀਂ ਛੱਡਣੇ?
ਔਰ then ਨਵੇਂ ਤੁਸੀਂ ਅਰੈਸਟ ਕਰ ਰਹੇ ਹੋ ਔਰ ਅਦਰ ਹੋਰ।
ਫਿਰ ਤੁਸੀਂ ਕਹੋ ਤੁਸੀਂ ਆਜ਼ਾਦ ਹੋ, ਤੁਸੀਂ ਸਾਡੇ ਭਰਾ ਹੋ। ਇਹ ਤੇ ਗੱਲਾਂ ਫਿਰ ਗੱਲਾਂ 'ਚ ਹੀ ਰਹਿ ਗਈਆਂ ਭਾਈ ਸਾਹਿਬ।
ਇੱਥੇ
ਇਹ ਨਾ ਕਰੋ। ਸਿੱਖਾਂ ਦੇ ਬੱਚਿਆਂ ਨੂੰ ਤੁਸੀਂ 35 ਸਾਲ ਤੋਂ ਡੱਕਿਆ ਹੋਇਆ ਹੈ, ਦੂਜੇ ਛੱਡੀ ਜਾ ਰਹੇ ਹੋ। ਇਹ ਵਿਤਕਰਾ ਹੋ ਰਿਹਾ, ਇਹ ਵਿਤਕਰਾ ਹੋ ਰਿਹਾ, ਅਸੀਂ ਇਹ ਕਹਿੰਦੇ ਹਾਂ।
ਵੀ ਅਸੀਂ ਗੱਲ ਕਰਦੇ ਹਾਂ ਤਾਂ ਇਹ ਐਜ਼ ਪਰ
ਜੇ ਭਾਜੀ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਨੇ, ਉਹ ਤੇ ਪ੍ਰਧਾਨ ਮੰਤਰੀ ਸੀ।
ਕਿ ਬਦਮਾਸ਼ੀ ਆ?
ਇਹ ਮੁੱਖ ਮੰਤਰੀ ਦੇ ਕਾਤਲ ਤਿੰਨ ਵਾਰੀ ਸਜ਼ਾ ਪੂਰੀ ਕਰ ਲਈ, ਕਿਉਂ ਨਹੀਂ ਛੱਡ ਰਹੇ ਜੀ? और जे हम छुड़वाना चाहते हैं सर, हम चंडीगढ़ की ओर जाते हैं, आप लोग बम मार देते हैं, आप लोग गंदी गंदी गैसें मारते हैं, मिर्चा का वो भरा रखा था, चिली पाउडर था उसमें गुज्जर जी, चिली पाउडर, ਉਹ ਮਿਰਚਾਂ ਦਾ ਪਾਊਡਰ ਚੁੱਕ ਚੁੱਕ ਕੇ ਤੁਸੀਂ ਸਾਡੇ ਅੱਖਾਂ 'ਚ मार रहे हैं। सर, आपकी आंखों में मैं मिर्चें डालता हूँ, फिर आपको मैं कहूंगा आप तो मेरे भाई हो, आराम से बैठ के बात करो। आप कहोगे यार अब दिखेगा नहीं कुछ में, आंखों में तो मिर्चें हैं।
ਅਸੀਂ ਵੀ ਇਦਾਂ ਹੀ
तो ये सर आप लोगों के आपकी फोर्स ने किया तो आप बताइए कि ये भाईचारा बढ़ाने वाली बात है?
ਹੈ ਕਾਹਦੇ ਲਈ ਹੈ? ਲਾਅ ਤਾਂ ਪ੍ਰੋਟੈਕਟ ਕਰਨ ਲਈ ਹੈ ਤੇ ਅਸੀਂ ਲਾਅ ਤੋਂ ਡਰਦੇ ਸਭ ਤੋਂ ਵੱਧ ਲਾਅ ਤੋਂ ਹੀ ਅਸੀਂ। ਜਿਹੜੀ ਚੀਜ਼ ਸਾਨੂੰ ਪ੍ਰੋਟੈਕਟ ਕਰਦੀ ਹੈ ਉਹ ਤੋਂ ਕਿੱਦਾਂ ਡਰਾਂਗੇ?
सर आप बताइए, लेवल के बंदे हैं, आप बताइए इससे भाईचारा बढ़ेगा कि कम होगा?
ਇਹਨਾਂ ਦਾ ਸਰ ਆਪਾਂ ਡਿਸਕਸ ਕਰ ਲੈਂਦੇ ਹਾਂ, ਡਿਸਕਸ ਕਰ ਲਾਂਗੇ ਗੱਲਾਂ ਇਹਨਾਂ ਦੀਆਂ ਸਰ ਨੂੰ ਪਹੁੰਚਾ ਦਿੰਦੇ ਆ ਵੀ ਆਹ ਚੀਜ਼ਾਂ ਨੇ, ਆਹ ਉਹ ਮੰਗ ਰਹੇ।
ਚਲੋ ਇਹ ਕੰਮ ਕਰਨਾ ਤਾਂ ਸੀ
ਇਹ ਤਾਂ ਹੁਣੇ ਦੱਸ ਰਹੇ ਨੇ ਬੰਦੇ ਜ਼ਖਮੀ ਹੋਏ ਆ, ਸਾਨੂੰ ਤਾਂ ਕਿਸੇ ਨੇ ਅੱਜ ਤੱਕ।
ਸਾਰਾ ਆਪਣਾ ਪਰਿਵਾਰ ਹੈ।
ਬਿਲਕੁਲ।
ਆਪਾਂ ਲੜ ਕੇ ਰਾਜੀ ਨਹੀਂ। ਆਪਾਂ ਇਹ ਨਹੀਂ ਕਹਿੰਦੇ ਇੰਡੀਆ ਤੁਸੀਂ ਬਾਹਰੋਂ ਆ ਗਏ ਕਿਤੇ ਨਾ, ਇਹ ਇੰਡੀਆ ਦਾ ਹੀ ਹੈ। ਤੁਸੀਂ ਸੇਫ ਨਹੀਂ ਹੈਗੇ, ਅਸੀਂ ਸੇਫ ਹਾਂ। ਉਹ ਕਿਵੇਂ? ਸਰਕਾਰਾਂ ਤੁਸੀਂ ਮਤਲਬ ਹਨਾ ਚਲਾ ਰਹੇ ਨੇ, ਤੁਸੀਂ ਤੁਹਾਡੇ ਹੱਥ 'ਚ ਸਾਰਾ ਕੁਝ। ਤੁਸੀਂ ਸਾਨੂੰ ਮਤਲਬ ਪਰਚਾ ਵੀ ਕਰ ਸਕਦੇ ਹੋ ਨਾ, ਸਾਰਾ ਕੁਝ ਸਾਡੇ ਤੇ ਕਰ ਸਕਦੇ। ਉਹ ਕਿ ਤੁਹਾਡੇ ਹੱਥ ਸਾਰਾ ਕੁਝ ਹੈਗਾ, ਤੁਸੀਂ ਮਾਰ ਵੀ ਸਕਦੇ ਅਗਲੇ ਨੂੰ ਨਾ।
ਨਹੀਂ ਜਥੇਦਾਰ ਜੀ, ਗੱਲ ਇਹ ਹੈ।
ਮਾਰਨ ਦਾ ਕੋਈ ਅਧਿਕਾਰ ਨਹੀਂ।
ਕੱਲ ਬਹੁਤ ਬਾਬਾ ਜੀ ਬਾਹਾਂ ਤੋੜਦੇ ਮਾਰ ਮਾਰ
ਮੈਂ ਦੱਸਾਂ ਤੁਹਾਨੂੰ।
ਇਹਨੇ ਉਹਨੂੰ ਹੁਕਮ ਦਿੱਤਾ, ਹੁਕਮ ਵਿੱਚ ਚੱਲਣਾ।
ਤੁਸੀਂ ਰੋਕ ਸਕਦੇ ਆ, ਪਟਾਕੇ ਮਾਰੇ ਰੋਕ ਸਕਦੇ।
ਸਰਕਾਰ ਨੇ ਜਾਂ ਕਾਨੂੰਨ ਨੇ ਕਿਸੇ ਨੂੰ ਮਾਰਨ ਦਾ ਅਧਿਕਾਰ ਨਹੀਂ।
ਵੱਡੇ ਹੁਕਮ ਦੇਣਗੇ ਕਿ ਗੋਲੀ ਮਾਰ ਕੇ ਭੁੰਦੋਗੇ ਸਾਨੂੰ? ਸਾਨੂੰ ਮਾਰਨਾ ਜਾਇਜ਼ ਹੈ ਫਿਰ?
ਉਹ ਨਹੀਂ, ਪ੍ਰਮਾਤਮਾ ਦੀ ਗੱਲ ਕਰਦਾ ਮੈਂ।
ਭਾਜੀ ਮੈਂ ਕਹਿੰਦਾ ਅਗਰ ਕਿਤੇ ਕੰਟਰੀ ਦੀ ਵੀ ਜੰਗ ਲੱਗ ਜੇ ਨਾ, ਉੱਧਰ ਵੀ ਜਵਾਬ ਦੇਣਾ ਪੈਂਦਾ ਵੀ ਐਨੇ ਫੱਟੜ ਹੋ ਗਏ, ਐਨੇ ਮਰ ਗਏ। ਅਸੀਂ ਤੇ ਤੁਹਾਡੇ ਆ।
ਕਿਆ ਨਾਮ ਹੀ
ਤੁਹਾਨੂੰ ਤਕਲੀਫ
ਅਸੀਂ ਤੁਹਾਡੇ ਆ।
ਵੀ ਆਪਾਂ ਪੀਸਫੁਲੀ ਇਸ ਚੀਜ਼ ਨੂੰ
ਤਕਲੀਫ ਲੈਣਾ ਸਾਨੂੰ ਵੀ।
ਯਾਰ ਕੋਈ ਦੇਖੋ ਨਾ ਚੀਜ਼ ਅਸੀਂ ਕਿਉਂ ਕਹਿ ਰਹੇ ਆ। ਆਪਾਂ ਅੱਜ ਇਹ ਰਸਤਾ ਬਲੌਕ ਇਸ ਕਰਕੇ ਕੀਤਾ ਕਿ ਸਾਨੂੰ ਇਸ ਚੀਜ਼ ਦਾ ਰੋਸ ਆ ਵੀ ਤੁਸੀਂ ਚੜ ਚੜ ਕੇ ਸਾਡੇ ਤੇ ਬੰਬ ਮਾਰੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੁਸੀਂ ਕਰ ਰਹੇ ਹੋ ਔਰ ਤੁਸੀਂ ਸਾਨੂੰ ਭਰਾ ਨਹੀਂ ਸਮਝ ਰਹੇ।
ਹਾਂਜੀ ਸਰ।
ਔਰ ਨਾ ਤੁਸੀਂ ਸਾਡੇ ਬੰਦੇ ਛੱਡ ਰਹੇ ਹੋ। ਬੰਦੇ ਛੱਡੋ, ਅਸੀਂ ਘਰ ਜਾਈਏ ਯਾਰ। ਤੁਸੀਂ ਵੀ ਪੜ੍ਹੋ ਲਿਖੋ, ਅਸੀਂ ਵੀ ਪੜ੍ਹ ਲਿਖ ਕੇ ਕੁਝ ਬਣੀਏ।
ਨਾ ਮੈਂ
ਅਸੀਂ ਵੀ ਅੱਗੇ ਵਧੀਏ ਬਾਈ। ਕਿਹੜੀ ਕਮਿਊਨਿਟੀ ਨਹੀਂ ਚਾਹੁੰਦੀ ਅਸੀਂ ਨਾ ਵਧੀਏ?
ਅਸੀਂ ਲੱਗੇ ਗੱਲ ਕਰਕੇ।
ਪਰ ਮੋਦੀ ਜੀ, ਅਮਿਤ ਸ਼ਾਹ ਜੀ, ਮੈਨੂੰ ਲੱਗਦਾ ਭਗਵੰਤ ਮਾਨ ਜੀ ਨਹੀਂ ਚਾਹੁੰਦੇ ਕਿ ਸਿੱਖਾਂ ਦੇ ਬੱਚੇ ਵਧਣ, ਤਾਂ ਹੀ ਇੱਥੇ ਪ੍ਰਵਾਸੀ ਪ੍ਰਵਾਸੀ ਕਰਤੇ ਸਾਰੇ ਭਾਜੀ।
ਐਂ ਚੱਲਦਾ ਆਇਆ ਸ਼ੁਰੂ ਤੋਂ, ਐਂ ਚੱਲਦਾ ਰਹਿਣਾ, ਹੱਲਾ ਗੁੱਲਾ ਹੁੰਦਾ ਹੀ ਰਹਿਣਾ।
ਵਾਪਸੀ ਚੱਲ ਜਾ ਤੁਸੀਂ ਇੱਧਰ ਉੱਧਰ।
ਰਜੀਵ ਜੀ, ਤੁਹਾਡੇ ਵਚਨ ਸੱਚ ਹੋ ਗਏ। ਉਦਾਂ ਤੁਸੀਂ ਕਹਿੰਦੇ ਸਾਨੂੰ ਜਾਣਦੇ ਨਹੀਂ, ਹੁਣ ਸਾਡਾ ਨਾਂ ਲੈ ਕੇ ਵਚਨ ਕੀਤਾ ਤੁਸੀਂ ਵੀ ਹਟ ਜਾ ਡਾਕਟਰ। ਕਿਆ ਹਾਲ ਹੈ? ਮਹਾਰਾਜ ਸੱਤ ਬੁਲਾਉਂਦੇ ਆ, ਇਹ ਆ ਭਾਣਾ।
ਇਹ ਡਾਕਟਰ ਇਹਨੇ ਕਿਹਾ ਤਾਂ ਡਾਕਟਰ, ਤਾਂ ਮੈਂ ਡਾਕਟਰ ਕਹਿੰਦਾ।
ਨਹੀਂ ਨਹੀਂ ਮਹਾਰਾਜ।
ਹੁਣੇ ਕਿਹਾ ਨਾ ਡਾਕਟਰ ਸਰਵੀਸ ਦੇ ਡਾਕਟਰ ਕਿਹਾ, ਮੈਂ ਉਹ ਡਾਕਟਰ ਕਹਿੰਦਾ।
ਅਸੀਂ ਐਕਚੁਅਲੀ ਜਦੋਂ ਬਹਿੰਦੇ ਆ ਨਾ, ਸਭ ਕੁਝ ਖੋਲ ਕੇ, ਦਿਮਾਗ ਖੋਲ ਕੇ ਬੈਠੀਦਾ, ਲੌਜੀਕਲੀ ਗੱਲ ਕਰਨੀ ਹੈ ਤਰੀਕੇ ਨਾਲ।
ਹੈਗੇ ਆ ਜੀ।
ਲੜਾਈ ਤਾਂ ਮਹਾਰਾਜ ਨੇ ਅਖੀਰ ਚ ਆਖਿਆ ਸਾਨੂੰ। ਹਾਂ, ਐ ਥੋੜੀ ਆ ਮਾੜੀ ਜੀ ਗੱਲ ਤੇ ਤੋਪ ਛੱਡ ਦਿਆਂਗੇ।
ਆਪਣੇ ਜੇ ਡਾਕਟਰ ਉਹ
ਸਾਡੀ ਤੋਪ ਛੱਡੀ ਰਾਸ ਨਹੀਂ ਨਾ ਆਉਂਦੀ ਇਹਨਾਂ ਨੂੰ, ਜਿੱਥੇ ਛੱਡੀ ਉਹਦੇ ਤਗਾ ਹੋਇਆ। ਇਹਨਾਂ ਨੇ ਛੱਡੀਆਂ ਹਜੇ ਤੱਕ ਗੱਜਦੀਆਂ ਆਈਆਂ, ਉਹੀ ਸਾਂਭੀਆਂ ਗਈਆਂ।
ਭਰਾ ਬਣ ਕੇ ਰਹੀਏ।
ਸੋ ਮੇਨ ਕੰਸਰਨ ਸਾਡਾ ਇਹੀ ਹੈ ਵੀ ਜਿਨ੍ਹਾਂ ਨੇ ਆਰਡਰ ਦਿੱਤਾ ਉਹਨਾਂ ਨਾਲ ਸਾਨੂੰ ਬਿਠਾ ਕੇ ਇੱਕ ਵਾਰੀ ਆਪਾਂ ਟਾਕ
ਇੱਕ ਵਾਰ
ਬਾਕੀ ਗੱਲਬਾਤ ਜਿਹੜੀ ਕਰਨੀ ਕਰ ਲਾਂਗੇ, ਜਿਹੜਾ ਸਰਬਜੀਤ ਜੀ ਕਹਿ ਰਹੇ ਜਿੱਦਾਂ ਵੀ ਜਿਹੜੀ ਵੀ ਆ। ਬਾਕੀ ਇਹ ਜਿਹੜਾ ਹਜੇ ਬੰਦ ਆਇਆ, ਹਜੇ 25 ਤਰੀਕ ਤੱਕ ਤਾਂ ਬਿਲਕੁਲ ਸਾਡੇ ਨਾਲ ਇਸ ਬਾਰੇ ਗੱਲ ਹੀ ਨਾ ਕਰਿਓ। ਜਿੰਨਾ ਚੱਕਰ ਹੈ ਮਹਾਪੰਚਾਇਤ ਹੋਣੀ, ਉਦੋਂ ਤੱਕ ਤਾਂ ਹਜੇ ਸਾਡੇ ਨਾਲ ਇਸ ਬਾਰੇ ਤਾਂ ਗੱਲ ਹੀ ਨਾ ਕਰਿਓ। ਬਾਕੀ ਸਾਡੇ ਨਾਲ ਹਜੇ ਜਿਹੜੀ ਗੱਲ ਕਰਨੀ ਉਹ ਕਰਿਓ ਹਜੇ।
ਹੈਲੋ, ਇਹ ਨਹੀਂਗਾ ਮੈਂ ਇਦਾਂ ਨਹੀਂ ਜ਼ਿਆਦਾ ਜੀ, ਕਮਾਲ ਦੀ ਗੱਲ ਹੈ, ਥੋੜੀ ਬਹੁਤੀ ਦਾ।
ਇੰਨਾ ਨਹੀਂ।
ਨਹੀਂ, 25 ਤਰੀਕ ਤੱਕ ਮਹਾਪੰਚਾਇਤ ਉਹਨਾਂ ਦੇ
ਖੱਜਲ ਥੋੜ੍ਹਾ ਕਰਨਾ ਸੀ।
ਅਸੀਂ ਖੱਜਲ ਹੋਈ ਜਾਈਏ।
ਉਹ ਨਹੀਂ, ਕੋਈ ਗੱਲ ਨੀ, ਆਪ ਹੋ ਜਾਣਾ ਸੀ।
ਉਦੋਂ ਤੱਕ ਸਾਨੂੰ ਰਾਹ ਖੋਲ੍ਹਣਾ ਨਾ ਕਿਹਾ, ਉਸ ਤੋਂ ਬਾਅਦ ਬਾਕੀ ਦੀ ਗੱਲ ਕਰਨਾ ਜਿਹੜੀ ਗੱਲਾਂ ਕਰਨ ਵਾਲੀ ਕਰਨ ਵਾਲੇ ਉਹ ਕਰੋ।
ਤੁਸੀਂ ਅਸੀਂ ਹੱਥ ਜੋੜ ਕੇ ਬੇਨਤੀ ਕਰਕੇ ਕਰਾਣਾ, ਧੱਕੇ ਨਾਲ ਨਹੀਂ, ਪਿਆਰ ਨਾਲ ਖਿਲਾਊਂਗਾ।
ਆ ਰਹੇ, ਮੈਂ ਉਧਰ ਨਾਲ ਗੱਲ ਕਰਕੇ ਮੈਂ ਦੱਸਦਾ ਉਹਨਾਂ ਨੂੰ, ਆ ਰਹੇ ਉੱਥੇ ਆ ਰਹੇ।
ਕਰੋ ਗੱਲ, ਕਰੋ। ਇਹਦਾ ਭਾਈ ਧੱਕਾ ਤਾਂ ਜੀ ਨੂੰ ਜੀ ਹੈ ਯਾਰ। ਧੱਕਾ ਕਰੋਗੇ ਤਾਂ ਆਪਦੀ ਕੀਤੀ ਪਾਉਂਗੇ ਭਾਈ, ਪਿਆਰ ਨਾਲ ਚੱਲੋਗੇ ਤਾਂ ਪਿਆਰ ਨਾਲ ਵਾਪਸ ਹੋਊ।
ਚਲੋ।
ਹੁਣ ਵੀਰ ਜੀ ਇਹੀ ਕਹਿੰਦੇ ਵੀ ਰਸਤਾ ਖੋਲੋ।
ਸਾਰੇ ਸਿੰਘਾਂ ਦੇ ਅੰਗੂਠੇ ਲਵਾਓ, ਕਾਗਜ਼ ਲਿਆ ਕੇ।
ਸਰਬਜੀਤ ਵੀਰ ਜੀ, ਕੀ ਗੱਲਬਾਤ ਨਿਬੜੀ ਹੈ? ਕੋਈ ਗੱਲਬਾਤ ਨਿਬੜੀ ਵੀ ਹੈ? ਕੀ ਕਹਿ ਰਹੇ ਨੇ ਹੁਣ?
ਨਹੀਂ, ਗੱਲਬਾਤ ਤਾਂ ਤੁਹਾਡੇ ਸਾਹਮਣੇ ਹੀ ਸੀਗੀ ਜੀ। ਜੈ ਪ੍ਰਕਾਸ਼ ਸਿੰਘ ਇਹ ਜਿਹੜੇ ਸੈਕਟਰ 36 ਤੋਂ SHO ਆਏ ਨੇ, ਹੋਰ ਨਾਲ ਇਹਨਾਂ ਦੇ ਆਏ ਨੇ ਲੈਵਲ ਦੇ ਅਫਸਰ, ਪਰ ਉਹ ਇੱਕੋ ਗੱਲ ਕਹਿੰਦੇ ਨੇ ਵੀ ਜਿਹੜੀ ਵੀ ਤੁਸੀਂ ਦੱਸੋ ਵੀ ਤੁਹਾਡੀਆਂ ਕੀ ਮੰਗਾਂ ਨੇ। ਤੇ ਅਸੀਂ ਦੱਸਿਆ ਕਿ ਜਿਹੜਾ ਕਲੈਸ਼ ਹੋਇਆ, ਕਲੈਸ਼ ਬਰਾਬਰ ਦਾ ਹੁੰਦਾ ਹੈ। ਤੇ ਜਿਹੜੇ ਵੀ ਆਪਣਾ ਗੱਡੀਆਂ ਜਿਹੜੀਆਂ ਫੜੀਆਂ ਨੇ, ਇੱਕ ਤਾਂ ਉਹ ਰਿਲੀਜ਼ ਕੀਤੀਆਂ ਜਾਣ ਤੇ ਜਿਹੜੇ ਆਪਣੇ ਪਰਚੇ ਨੇ ਜਿਹੜੇ ਉਹ ਸਾਰੇ ਉਹ ਰੱਦ ਕੀਤੇ ਜਾਣ ਤੇ ਜਿਹੜੇ ਸਾਡੇ ਵੀ ਬੰਦੇ ਫੱਟੜ ਹੋਏ ਨੇ, ਉਹਦਾ ਵੀ ਕੰਪਨਸੇਸ਼ਨ ਆਪਾਂ ਇਹਨਾਂ ਕੋਲ ਲੈਣਾ ਚਾਹੁੰਦੇ ਆ, ਉਹਨਾਂ ਦਾ ਇਲਾਜ ਕੀਤਾ ਜਾਵੇ ਪ੍ਰੋਪਰਲੀ। ਚੌਥੀ ਗੱਲ ਭੈਣ ਜੀ ਇਹ ਹੈਗੀ ਹੈ ਵੀ ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਤੁਸੀਂ ਗੋਲੇ ਮਾਰੇ ਨੇ, ਇਹ ਮੰਗ ਹੈ ਸਾਡੀ, ਤੇ ਉਹ ਕਿਹੜੇ ਅਫਸਰ ਦੇ ਆਰਡਰ ਤੇ ਤੁਹਾਡੇ ਗੋਲੇ ਚੱਲੇ ਨੇ, ਉਹ ਅਫਸਰ ਸਾਡੇ ਨਾਲ ਆ ਕੇ ਗੱਲ ਕਰੇ। ਆਪਾਂ ਉਹਦੇ ਨਾਲ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੇ ਜਿਹੜੇ ਉਹ ਗੋਲੇ ਨੇ ਉਹ ਸਾਡੇ ਹਿੱਕ ਤੇ ਵੱਜੇ ਨੇ ਸਾਰਿਆਂ ਦੇ, ਠੀਕ ਹੈ ਨਾ? ਉਹ ਸਾਰੇ ਪੰਥ ਤੇ ਚਲਾਏ ਗਏ ਨੇ ਤੇ ਅਸੀਂ ਚਾਹੁੰਦੇ ਹਾਂ ਵੀ ਉਹਦਾ ਜਵਾਬ ਦਿੱਤਾ ਜਾਵੇ, ਤੁਸੀਂ ਸਾਡੇ ਭਰਾ ਹੋਣ ਕਰਕੇ ਵੀ ਕਿਉਂ ਚਲਾਏ।
ਜੀ ਬਿਲਕੁਲ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ, ਫਿਰ ਰਸਤਾ ਤੁਹਾਡੇ ਵੱਲੋਂ ਖੋਲਿਆ ਤਾਂ ਨਹੀਂ ਜਾਊਗਾ?
ਹਜੇ ਤੇ ਮਤਲਬ ਹੀ ਨਹੀਂ ਪੈਦਾ ਹੁੰਦਾ, ਰਸਤੇ ਦੀ ਤੇ ਗੱਲ ਹੀ ਨਹੀਂ ਹੈਗੀ।
ਉਹ ਕਹਿੰਦੇ ਰਸਤਾ ਖੋਲੋ।
ਹਜੇ ਤੇ ਉਹਨਾਂ ਵੀ ਨਹੀਂ ਕਿਹਾ। ਹਾਂ, ਕਹਿੰਦੇ ਆ ਜੇ ਅੰਦਰ ਅੰਦਰ ਜੇ ਕਹਿੰਦੇ ਆ, ਬਾਹਰ ਨਹੀਂ ਆਈ ਖੋਲ ਕੇ
ਸਾਡੇ ਨਾਲ ਗੱਲ ਕਰਨ ਆਏ ਅੱਜ, ਉਹ ਇਸੇ ਕਰਕੇ ਹੀ ਹੈ ਕਿਉਂਕਿ ਰਸਤਾ ਬੰਦ ਆ। ਜੇ ਅਸੀਂ ਉਹਨਾਂ ਦੇ ਅੱਜ ਚੁੰਡੀ ਵੱਢੀ ਤਾਂ ਸਾਡੀ ਉਹ ਸੁਣਨ ਆਏ ਆ। ਤੇ ਜੇ ਇਹੀ ਕੰਮ ਕਮੇਟੀਆਂ ਕਰਨ, ਜੇ ਇਹ ਚੁੰਡੀ ਵੱਢਣ, ਕਿਉਂ ਨਾ ਸਰਕਾਰਾਂ ਸੁਣਨ? ਕਿਉਂਕਿ ਇਹ ਕਹਿੰਦੀਆਂ ਹੀ ਕੁਛ ਨਹੀਂ ਗਿਆ ਉਹਨਾਂ ਨੂੰ, ਤਾਂ ਹੀ ਨਹੀਂ ਉਹ ਇਹਨਾਂ ਦੀ ਗੱਲ ਸੁਣਦੇ।
ਇਹ ਮੋਰਚੇ ਦੀ ਕਾਮਯਾਬੀ ਲਈ ਇਹ ਕਰ ਰਹੇ ਆ ਸਾਨੂੰ। ਆਪਾਂ ਤੇ ਤੁਹਾਡੇ ਇਹ ਚੈਨਲ ਰਾਹੀਂ ਇਹ ਵੀ ਕਵਾਂਗੇ ਕਿ ਬਾਪੂ ਹਵਾਰਾ ਜੀ, ਮੈਨੂੰ ਲੱਗਦਾ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਸੀ, ਪਰ ਹਜੇ ਤੱਕ ਸਾਡੇ ਕੋਲ ਨਹੀਂ ਆਏ। ਉਹਨਾਂ ਨੂੰ ਵੀ ਨਾਲ ਸਾਡੇ ਬਹਿਣਾ ਚਾਹੀਦਾ। ਹੋਰ ਵੀ ਜਿਹੜੇ ਇੱਥੇ ਗੁਰਮੁਖ ਪਿਆਰੇ ਜਿਹੜੇ ਮੋਰਚੇ ਦੇ ਮੋਤਬਾਰ ਪ੍ਰਬੰਧਕ ਨੇ, ਉਹ ਸਾਡੇ ਨਾਲ ਆ ਕੇ ਸਗੋਂ ਸਪੋਰਟ ਕਰਨ ਸਾਡੀ, ਸਾਡੀ ਬਾਹਾਂ ਨਾਲ ਐਨ ਬਾਹਾਂ ਮੋਢੇ ਨਾਲ ਮੋਢੇ ਲਾ ਕੇ ਬਹਿ ਜਾਣ, ਇਹ ਅਸੀਂ ਚਾਹੁੰਦੇ ਹਾਂ।
ਪੰਜਾਬ ਦੀ ਸੰਗਤ ਸਾਰੀ।